ਸਤਿਗੁਰੂ ਤੇਰਾ ਹੀ ਆਸਰਾ।
रहे ध्यान तुम्हारे चरणों में, चाहे संकट ने मुझे घेरा हो, चाहे चारों ओर अंधेरा हो, पर मन ना डगमग मेरा हो। चरणों में मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। चाहे आग में मुझको जलना हो, चाहे कांटों पर मुझे चलना हो, चाहे छोड़ के देश निकलना हो, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। जीभा पर तेरा नाम रहे, तेरी याद सुबह और शाम रहे, बस काम यही आठों जाम रहे, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। इस जन्म में ये दो काम करो, एक नाम जपो और प्रेम करो, किसी जीव का दिल न दुखाना कभी, मौत याद रखो, मालिक से डरो। ਧੰਨ ਸਤਿਗੁਰੂ ਤੇਰਾ ਹੀ ਆਸਰਾ।
ਅੱਜ ਜੋ ਸਰੀਰਦਾਨੀ ਬਾਪੂ ਬੰਤਾ ਸਿੰਘ ਜੀ ਦੀ ਬਾਡੀ ਦਾਨ ਕੀਤੀ ਗਈ ਹੈ, ਉਸ ਦੇ ਵਿੱਚ ਇਕੱਤਰ ਹੋਏ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਹਰਪਾਲ ਸਿੰਘ ਜੀ ਚੀਮਾ ਆਪਣੇ ਨਾਲ ਗੱਲਬਾਤ ਕਰਨਗੇ।
ਅੱਜ ਜੋ ਬੰਤਾ ਸਿੰਘ ਪ੍ਰੇਮੀ ਉਹਨਾਂ ਦੀ ਬਾਡੀ ਜੋ ਦਾਨ ਕਰੀ ਹੋਈ ਹੈ, ਉਹ ਬਹੁਤ ਹੀ ਇੱਕ ਵਧੀਆ ਮਤਲਬ ਕਿ ਇਨਸਾਨ ਸਨ, ਜਿਨ੍ਹਾਂ ਨੇ ਸਾਰੇ ਹੀ ਪਰਿਵਾਰ ਨੂੰ ਬੜੇ ਲੰਮੇ ਸਮੇਂ ਤੋਂ ਸੱਚੇ ਸੌਦੇ ਨਾਲ ਜੋੜਿਆ ਹੋਇਆ ਸੀਗਾ। ਜਿਹੜਾ ਉਹਨਾਂ ਦਾ ਬੇਟਾ ਸੀ ਕਰਨੈਲ ਸਿੰਘ, ਉਹ ਪਿੰਡ ਦੇ ਸਰਪੰਚ ਰਹੇ ਆ ਪੰਜ ਸਾਲ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਉਹਨਾਂ ਦੇ ਬੱਚੇ ਆ, ਬੇਟੇ ਆ, ਬੇਟੀ ਹੈ, ਬਹੁਤ ਸੋਹਣਾ ਪਰਿਵਾਰ ਆ ਸਾਰਾ, ਬਹੁਤ ਹੀ ਮਤਲਬ ਕਿ ਨੇਕ ਪਰਿਵਾਰ ਹੈ, ਜਿਨ੍ਹਾਂ ਨੂੰ ਅੱਜ ਇਸ ਚੀਜ਼ ਦੀ ਘਾਟ ਪਈ ਹੈ। ਵੈਸੇ ਇਹਨਾਂ ਨੇ ਸਮਝ ਸੋਚ ਕੇ ਸਾਰਿਆਂ ਨੇ ਬਾਡੀ ਦਾਨ ਕਰੀ ਹੈ, ਕਿਉਂਕਿ ਉਹਦੇ ਵਿੱਚ ਕਈ ਡਾਕਟਰ ਮਾਹਰ ਦੱਸਦੇ ਬਣਨਗੇ, ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਸਮਾਜ ਸੇਵੀ ਡਾਕਟਰ ਸਿਕੰਦਰ ਸਿੰਘ ਜੀ ਗਾਲਾ ਪਰਿਵਾਰ ਬਾਰੇ ਜਾਣਕਾਰੀ ਦੇਣਗੇ।
ਅੱਜ ਜੋ ਸਰਦਾਰ ਬੰਤਾ ਸਿੰਘ ਜੀ ਦੀ ਇਨਸਾਨ ਦੀ ਬਾਡੀ ਦਾਨ ਕੀਤੀ ਹੈ, ਮੇਰੇ ਤੋਂ ਪਹਿਲਾਂ ਬੋਲਦਿਆਂ ਹੋਇਆਂ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਏਕਤਾ ਉਗਰਾਹਾਂ ਦੇ ਪ੍ਰਧਾਨ, ਇਕਾਈ ਪ੍ਰਧਾਨ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੇ ਉਹਨਾਂ ਬਾਰੇ ਬਹੁਤ ਕੁਝ ਦੱਸ ਦਿੱਤਾ ਹੈ। ਤੇ ਅਸੀਂ ਉਹ ਦੱਸਦੇ ਕਿ ਉਹਨਾਂ ਨੇ ਪਾਏ ਹੋਏ ਪੂਰਨ ਤੇ ਸਾਡੇ ਨਗਰ ਦੇ ਵਿੱਚ ਬਹੁਤ ਪਰਿਵਾਰ ਸੀਗੇ ਜਿਹੜੇ ਉਹ ਨਾਮ ਨਾਲ ਜੋੜੇ, ਔਰ ਇਹਨਾਂ ਦਾ ਬੇਟਾ ਸੀ ਜਿਹੜਾ ਉਹ ਸਰਪੰਚੀ ਬਤੌਰ ਸਰਪੰਚੀ ਪਿੰਡ ਦੀ ਸੇਵਾ ਕਰਕੇ ਗਿਆ, ਤੇ ਔਰ ਉਹਨਾਂ ਨੇ ਲੰਗਰ ਦੇ ਵਿੱਚ ਔਰ ਸ਼ਾਇਵਾਨ ਸੰਮਤੀ ਦੇ ਵਿੱਚ ਬਹੁਤ ਵੱਡੀ ਸੇਵਾ ਕੀਤੀ ਹੈ। ਤੇ ਜਿਹੜੀ ਉਹਨਾਂ ਦੀ ਇਹ ਸਾਰੇ ਪਰਿਵਾਰ ਦੀ ਕੁਰਬਾਨੀ ਹੈ, ਬਾਈ ਦੇ ਬਾਈ ਕਰਨੈਲ ਸਿੰਘ ਜੀ ਕਿਸੇ ਕੁਛ ਚਿਰ ਪਹਿਲਾਂ ਹੋਏ ਚੋਲਾ ਛੱਡ ਗਏ ਸੀਗੇ, ਉਹਨਾਂ ਦੇ ਬੇਟੇ ਆ ਜਿਹੜੇ ਬਾਈ ਕਰਨੈਲ ਸਿੰਘ ਦੇ ਬਾਪੂ ਜੀ ਦੇ ਪੋਤੇ ਬਾਈ ਗੁਰਸੇਵਕ ਸਿੰਘ ਜੀ ਤੇ ਬਾਈ ਗੁਰਪਿਆਰ ਸਿੰਘ ਜੀ, ਔਰ ਸਾਰੇ ਪਰਿਵਾਰ ਨੇ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲਦੇ ਹੋਏ ਉਹਨਾਂ ਦੀ ਜਿਹੜੀ ਅੱਜ ਪੰਜ ਭੌਤਿਕ ਸਰੀਰ ਸੀਗਾ ਮੈਡੀਕਲ ਖੋਜਾਂ ਵਾਸਤੇ ਲਖਨਊ ਬਾਡੀ ਦਾਨ ਕੀਤੀ ਹੈ। ਅਸੀਂ ਆਪਣੇ ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ, ਯੂਨੀਅਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬਾਪੂ ਜੀ ਦੇ ਪਾਏ ਹੋਏ ਪੂਰਨਾਂ ਤੇ ਚੱਲ ਕੇ ਉਹਨਾਂ ਦੀ ਇੱਛਾ ਅਨੁਸਾਰ ਉਹਨਾਂ ਦਾ ਜਿਹੜਾ ਪੰਜ ਭੌਤਿਕ ਸਰੀਰ ਹੈ ਮੈਡੀਕਲ ਖੋਜਾਂ ਵਾਸਤੇ ਦਾਨ ਕੀਤਾ ਹੈ। ਬਹੁਤ ਬਹੁਤ ਧੰਨਵਾਦ।
ਸਤਿਗੁਰੂ ਤੇਰਾ ਹੀ ਆਸਰਾ। ਸੋ।
ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।